ਦੇਖੋ, ਪੰਜਾਬ 'ਚ ਤਾਂ ਅਸੀਂ ਬਹੁਤ ਸਮੇਂ ਤੋਂ ਕਹਿ ਰਹੇ ਹਾਂ, ਕੋਈ Law And Order ਦੀ ਨਾਂ ਦੀ ਚੀਜ਼ ਨਹੀਂ ਆ। ਔਰ ਇਹ ਜਦੋਂ ਤੱਕ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਪਾਵਰ ਲੈ ਲਈ ਆ, ਅੱਜ ਉੱਥੇ ਕੋਈ ਆਦਮੀ ਕਿਸੇ ਦੀ ਸੁਰੱਖਿਆ ਨਹੀਂ ਹੈਗੀ। ਸਕੂਲਾਂ 'ਚ ਫੋਨ ਆ ਰਿਹਾ ਕਿ ਬੰਬ ਨਾ ਉਡਾ ਦਿਆਂਗੇ, ਫੋਰਟਿਸ ਹਸਪੀਟਲ 'ਚ ਆਇਆ, ਸਰਪੰਚਾਂ ਦੇ ਕਤਲ ਹੋ ਰਹੇ ਆ, ਇਹਨਾਂ ਦੇ ਆਮ ਪਾਰਟੀ ਦੇ ਆਪਣੇ ਲੋਕਾਂ ਦੇ ਕਤਲ ਹੋ ਰਹੇ ਆ। ਖਿਆਲ ਹੈ ਇਹ ਆਮ ਪਾਰਟੀ ਦੀ ਹੁਣ ਸਰਕਾਰ ਨੂੰ ਪੰਜਾਬ 'ਚ ਗੱਦੀ ਤੇ ਰਹਿਣ ਦਾ ਕੋਈ ਹੱਕ ਨਹੀਂ, ਇਹਨਾਂ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ। ਦੇਖੋ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਪਿਛਲੇ 10-12 ਸਾਲ 'ਚ ਮੋਦੀ ਜੀ ਜਦੋਂ ਤੋਂ ਪਾਵਰ 'ਚ ਆਏ ਆ ਔਰ ਬੀਜੇਪੀ ਆਰਐਸਐਸ ਨੇ ਉਹਨਾਂ ਦੇ ਇਹਨਾਂ ਦੇ ਜਿਹੜੇ ਦੂਸਰੇ ਕਈ ਸੰਗਠਨ ਆ, ਮੁਲਕ 'ਚ ਇੰਨਾ ਨਫ਼ਰਤ ਦਾ ਮਾਹੌਲ ਬਣਾਤਾ ਕਿ ਅੱਜ ਕੋਈ ਵੀ ਆਦਮੀ ਸੁਰੱਖਿਅਤ ਨਹੀਂ ਆ। ਦੇਖੋ ਤੁਸੀਂ ਕਿ ਲੀਡਰ ਆਫ ਆਪੋਜੀਸ਼ਨ ਨੂੰ ਇੱਕ ਆਦਮੀ ਕਹਿ ਰਿਹਾ ਕਿ ਮੈਂ ਉਹ ਔਰ 25 ਹੋਰ ਐਮਪੀਆਂ ਦਾ ਕਤਲ ਕਰ ਦਾਂਗਾ, ਤੇ ਇਸ ਤਰ੍ਹਾਂ ਦੇ ਹਾਲਤ ਪੈਦਾ ਹੋਏ ਆ। ਮੋਦੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਔਰ ਬੀਜੇਪੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਸ ਮਾਹੌਲ ਨੂੰ ਠੀਕ ਕਿਵੇਂ ਕੀਤਾ ਜਾਵੇ। ਜਿਹੜਾ ਨਫ਼ਰਤ ਦਾ ਬੀਜ ਉਹਨਾਂ ਨੇ ਬੋਇਆ ਸੀ, ਉਹਦਾ ਰਿਜ਼ਲਟ ਕਿੱਥੇ ਜਾ ਕੇ ਮਿਲ ਰਿਹਾ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹ ਹੁਣ ਇੱਕ ਖਤਰਾ ਹੈ ਰਾਹੁਲ ਗਾਂਧੀ ਦੀ ਸਿਕਿਉਰਿਟੀ ਜਾਂ ਤੁਹਾਡੀ ਸਿਕਿਉਰਿਟੀ, ਇਸ ਤੇ ਵੀ ਕੰਮ ਹੋਣਾ ਚਾਹੀਦਾ?
ਨਹੀਂ, ਉਹ ਤੇ ਚਲੋ ਕੇਂਦਰ ਸਰਕਾਰ ਦਾ ਕੰਮ ਹੈ ਰਾਹੁਲ ਗਾਂਧੀ ਜੀ ਦੀ, ਐਮਪੀਆਂ ਦੀ, ਸਾਰਿਆਂ ਦੀ ਸਿਕਿਉਰਿਟੀ ਦੇਖਣ। ਮੈਨੂੰ ਨਹੀਂ ਲੱਗਦਾ ਕਿ ਉਸ ਤਰ੍ਹਾਂ ਦੀ ਆ ਉਹ, ਮੈਨੂੰ ਤੇ ਲੱਗਦਾ ਕਿ ਐਵੇਂ ਬੜ੍ਹਕਾਂ ਮਾਰ ਰਿਹਾ ਸੀ। ਪਰ ਸਵਾਲ ਇਹ ਆ ਕਿ ਇਹ ਜਿਹੜੀ ਮਾਨਸਿਕਤਾ ਹੈ, ਇਹ ਜਿਹੜੀ ਗੱਲ ਕਰਨੀ ਆ, ਉਹ ਮੇਰੇ ਖਿਆਲ ਮੁਲਕ 'ਚ ਬਹੁਤ ਮਾੜੀ ਗੱਲ ਹੈਗੀ ਆ ਕਿ ਇਹਦਾ ਮਤਲਬ ਸਵਾਲ ਪੁੱਛਣਾ ਗਲਤ ਗੱਲ ਹੋ ਗਈ। ਅਗਰ ਸਵਾਲ ਅਪੋਜੀਸ਼ਨ ਵਾਲੇ ਲੋਕ ਜਨਤਾ ਦੇ ਮੁੱਦਿਆਂ ਦੇ ਸਵਾਲ ਨਹੀਂ ਚੁੱਕਣਗੇ ਤੇ ਹੋਰ ਅਪੋਜੀਸ਼ਨ ਵਾਲੇ ਉੱਥੇ ਕੋਈ ਕੀ ਕਰਨ ਜਾਂਦੇ ਆ ਪਾਰਲੀਮੈਂਟ 'ਚ? ਉਹਨਾਂ ਨੇ ਸਵਾਲ ਤਾਂ ਪੁੱਛਣੇ ਹੀ ਆ। ਹੁਣ ਇਹਨਾਂ ਨੇ ਮਾਹੌਲ ਇਹੋ ਜਿਹਾ ਬਣਾਤਾ ਕਿ ਜਿਹੜਾ ਇਹਨਾਂ ਤੇ ਸਵਾਲ ਕਰੇ ਉਹ ਐਂਟੀ ਨੈਸ਼ਨਲ ਆ, ਉਹ ਮੁਲਕ ਦੇ ਖਿਲਾਫ ਹੈ, ਤੇ ਇਸ ਕਰਕੇ ਉਹਨੂੰ ਆਹ ਕਰਾਂਗੇ, ਉਹ ਕਰਾਂਗੇ, ਤੇ ਉਹ ਉਸ ਕਰਕੇ ਇਹ ਵਿਗੜਿਆ ਮਾਹੌਲ ਜਿਹੜਾ ਬੀਜੇਪੀ ਆਰਐਸਐਸ ਨੇ ਬਣਾਇਆ, ਉਹ ਉਸੇ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ।
ਸਰ, ਗਿਆਨੀ ਰਘਬੀਰ ਸਿੰਘ ਨੇ ਐਸਜੀਪੀਸੀ ਦੇ ਵੱਡੇ ਕਰਪਸ਼ਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਬਾਦਲ ਪਰਿਵਾਰ ਦੀ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਸੁੱਕੀਆਂ ਰੋਟੀਆਂ ਵੇਚੀਆਂ ਗਈਆਂ, ਤਮਾਮ ਉਹਨਾਂ ਵੱਲੋਂ ਗੱਲਾਂ ਕਹੀਆਂ ਗਈਆਂ ਨੇ। ਕਿਵੇਂ ਦੇਖਦੇ ਹੋ ਇਹਨਾਂ ਆਰੋਪਾਂ ਨੂੰ?
ਨਹੀਂ, ਦੇਖੋ, ਉਹ ਮੇਰੇ ਖਿਆਲ ਸਾਡੇ ਹੈੱਡ ਗ੍ਰੰਥੀ ਨੇ ਗੋਲਡਨ ਟੈਂਪਲ ਦੇ, ਹਰਮੰਦਰ ਸਾਹਿਬ ਦੇ, ਮੈਂ ਉਹਨਾਂ ਦੀ ਕਿਸੇ ਗੱਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਔਰ ਐਸਜੀਪੀਸੀ ਤੇ ਜੇ ਉਹਨਾਂ ਨੂੰ ਕੋਈ ਜਾਣਕਾਰੀ ਹੈਗੀ ਆ ਤੇ ਉਹਨਾਂ ਨੇ ਗੱਲ ਕਹਿਤੀ ਆ, ਹੁਣ ਐਸਜੀਪੀਸੀ ਵਾਲੇ ਦੇਖਣ ਉਹਨੂੰ।
सर, कानून व्यवस्था को किस तरीके से देख रहे हैं? सरपंच की गोली मारकर हत्या कर दी।
ਦੇਖੋ, ਪੰਜਾਬ 'ਚ ਤਾਂ ਅਸੀਂ ਬਹੁਤ ਸਮੇਂ ਤੋਂ ਕਹਿ ਰਹੇ ਹਾਂ, ਕੋਈ Law And Order ਦੀ ਨਾਂ ਦੀ ਚੀਜ਼ ਨਹੀਂ ਆ। ਔਰ ਇਹ ਜਦੋਂ ਤੱਕ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਪਾਵਰ ਲੈ ਲਈ ਆ, ਅੱਜ ਉੱਥੇ ਕੋਈ ਆਦਮੀ ਕਿਸੇ ਦੀ ਸੁਰੱਖਿਆ ਨਹੀਂ ਹੈਗੀ।
ਸਕੂਲਾਂ 'ਚ ਫੋਨ ਆ ਰਿਹਾ ਕਿ ਬੰਬ ਨਾ ਉਡਾ ਦਿਆਂਗੇ, ਫੋਰਟਿਸ ਹਸਪੀਟਲ 'ਚ ਆਇਆ, ਸਰਪੰਚਾਂ ਦੇ ਕਤਲ ਹੋ ਰਹੇ ਆ, ਇਹਨਾਂ ਦੇ ਆਮ ਪਾਰਟੀ ਦੇ ਆਪਣੇ ਲੋਕਾਂ ਦੇ ਕਤਲ ਹੋ ਰਹੇ ਆ ਤੇ ਇਹ ਤਾਂ ਆਪਣੇ ਲੋਕਾਂ ਨੂੰ ਨਹੀਂ ਬਚਾ ਪਾ ਰਹੇ। ਆਪ ਇਹ 5-500 ਆਦਮੀ ਸਿਕਿਉਰਿਟੀ ਦਾ ਨਾਲ ਲੈ ਕੇ ਘੁੰਮਦੇ ਆ। ਮੇਰਾ ਖਿਆਲ ਹੈ ਇਹ ਆਮ ਪਾਰਟੀ ਦੀ ਹੁਣ ਸਰਕਾਰ ਨੂੰ ਪੰਜਾਬ 'ਚ ਗੱਦੀ ਤੇ ਰਹਿਣ ਦਾ ਕੋਈ ਹੱਕ ਨਹੀਂ, ਇਹਨਾਂ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ।
ਸਰ, ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ, ਜੋ ਬਿਆਨ ਉਹਨਾਂ ਨੇ ਤੁਹਾਡੇ ਪ੍ਰਧਾਨ ਰਾਜਾ ਵੜਿੰਗ ਨੂੰ ਲੈ ਕੇ ਦਿੱਤਾ?
ਦੇਖੋ, ਉਹ ਇਸ ਵੇਲੇ ਕਾਂਗਰਸ 'ਚ ਨਹੀਂ ਹੈਗੇ ਤੇ ਇਸ ਕਰਕੇ ਮੈਂ ਉਹਨਾਂ ਦੀ ਕਿਸੇ ਗੱਲ ਤੇ ਕੋਈ ਕਮੈਂਟ ਨਹੀਂ ਕਰਦਾ।
ਬੀਜੇਪੀ ਕਹਿ ਰਹੀ ਹੈ ਕਿ ਇਹਨਾਂ ਮਾਮਲਿਆਂ ਦੀ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ, ਹਾਲਾਂਕਿ ਉਹਨਾਂ ਦਾ ਆਂਤਰਿਕ ਮਾਮਲਾ ਹੈ, ਲੇਕਿਨ ਬੀਜੇਪੀ ਕਹਿ ਰਹੀ ਹੈ ਕਿ ਉਹ ਚੰਨੀ ਸਾਹਿਬ ਉਸ ਤੇ ਕਿਸੇ ਗੱਲ ਤੇ ਕਹੀ ਜਾਂਦੇ ਨੇ ਕਿ ਦਲਿਤਾਂ ਦਾ ਅਪਮਾਨ ਹੋ ਰਿਹਾ ਹੈ, ਰਾਜਾ ਵੜਿੰਗ ਤੇ ਵੀ ਆਰੋਪ ਲੱਗ ਰਹੇ ਨੇ, ਬਾਜਵਾ ਸਾਹਿਬ ਵੀ ਕੁਝ ਹੋਰ ਕਹਿੰਦੇ ਪਏ ਨੇ, ਉਹ ਕਹਿੰਦੇ ਨੇ ਕਿ ਇਸ ਦੀ ਜਾਂਚ ਕਰਾਵੇ ਕਾਂਗਰਸ। ਸੱਚ ਸਾਹਮਣੇ।
ਅਰੇ ਭਾਈ, ਉਹ ਤੇ ਬੀਜੇਪੀ ਨੂੰ ਤਾਂ ਮੌਕਾ ਚਾਹੀਦਾ, ਕੋਈ ਇਹੋ ਜਿਹੀ ਗੱਲ ਨਹੀਂ, ਕਾਂਗਰਸ ਸਾਰੀ ਯੂਨਾਈਟਿਡ ਆ, ਕੋਈ ਗੱਲ ਨਹੀਂ, ਔਰ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਇਸ ਕਰਕੇ ਇੰਨੇ ਚਿੰਤਿਤ ਹੈਗੇ ਆ।
राहुल गांधी खुद पंजाब जा रहे हैं जिस तरीके से मनरेगा को लेकर।
ਬਹੁਤ ਵੱਡੀ ਰੈਲੀ ਨੂੰ ਉਹ ਕਰਨਗੇ, ਸਾਰੇ ਕਾਂਗਰਸ ਦੀ ਲੀਡਰਸ਼ਿਪ ਸਾਰੀ ਇਕੱਠੀ ਹੋਊਗੀ ਔਰ ਇੱਕ ਮੈਸੇਜ ਆਊਗਾ ਸਾਰੇ ਪੰਜਾਬ 'ਚ ਕਿ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ
अच्छा, यूथ कांग्रेस के कार्यकर्ता आज एआई समिट पहुंचे, जहां पर उन्होंने नंगे होकर प्रदर्शन किया, कपड़े उतारकर प्रदर्शन किया है। किस तरीके से देख रहे हैं? लगता नहीं कि देश की छवि जो है वो धूमिल हुई है?
ਹੈ। ਯਾਰ, ਮੈਨੂੰ ਤੇ ਕੋਈ ਜਾਣਕਾਰੀ ਇਹਦੀ ਹੈ ਨਹੀਂ ਹੈ।
लेकिन अगर ऐसा किया है तो।
ਤੂੰ ਮੇਰੇ ਕੋਲ ਨਹੀਂ, ਮੈਂ ਕੋਈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਹੈ ਤਾਂ ਫਿਰ ਮੈਂ ਕਿਸ ਤਰ੍ਹਾਂ ਕਮੈਂਟ ਕਰ।